ਉਂਝ ਗੁਰਬਾਣੀ ਦੀ ਜੋ ਵਿਚਾਰ ਹੈ, ਜੋ ਵਿਆਖਿਆ ਹੈ, ਇਸ ਸੰਬੰਧੀ ਧੰਨ ਗੁਰੂ ਰਾਮਦਾਸ ਜੀ ਦਾ ਇੱਕ ਤਵਾਰੀਖੀ ਇਤਿਹਾਸਕ ਬੋਲ ਹੈ, ਬਚਨ ਹੈ ਕਿ ਜਦੋਂ katha ਹੋਵੇ, ਚਾਹੇ ਕੋਈ ਵਿਚਾਰ ਕਰੇ, ਚਾਹੇ ਸੰਗਤ ਵਿੱਚ ਕੋਈ ਵਿਚਾਰ ਸਰਵਣ ਕਰੇ, ਉਸ ਦੀ ਬਿਰਤੀ ਕੈਸੀ ਹੋਵੇ। ਉੱਥੇ ਸਤਿਗੁਰਾਂ ਨੇ ਸਿੱਖਾਂ ਨੂੰ ਉਪਦੇਸ਼ ਦਿੰਦਿਆਂ ਇਹ ਬਚਨ ਕੀਤਾ, ਧਰਿਓ ਅਰਥ ਜੋ ਸ਼ਬਦ ਮਝਾਰਾ, ਜਿਹੜਾ ਅਰਥ ਸ਼ਬਦ ਦੇ ਵਿੱਚ ਮੌਜੂਦ ਹੈ ਜਾਂ ਜਿਹੜਾ ਅਸੀਂ ਸ਼ਬਦ ਦਾ ਅਰਥ ਕਰ ਰਹੇ ਹਾਂ, ਧਰਿਓ ਅਰਥ ਜੋ ਸ਼ਬਦ ਮਝਾਰਾ, ਬਾਰ ਬਾਰ ਉਰ ਕਰੈ ਵਿਚਾਰਾ। ਉਸ ਅਰਥ ਨੂੰ ਭਾਵੇਂ ਲਿਖਤੀ ਰੂਪ ਵਿੱਚ ਕੋਈ ਪੜ੍ਹਦਾ ਹੋਵੇ ਤੇ ਖਾਸ ਕਰਕੇ ਜਿਹੜਾ katha ਰੂਪ ਦੇ ਵਿੱਚ ਅਰਥ ਸੁਣਦਾ ਹੋਵੇ, ਅਰਥ ਕਰਦਾ ਹੋਵੇ, ਉਸ ਅਰਥ ਨੂੰ ਵਾਰ-ਵਾਰ ਆਪਣੇ ਹਿਰਦੇ ਵਿੱਚ ਵਿਚਾਰੇ। ਫਿਰ ਮਨ ਚ ਆਇਆ, ਜੀ ਮਹਾਰਾਜ ਵਾਰ-ਵਾਰ ਕਿਉਂ ਵਿਚਾਰੇ? ਆਮ ਤੌਰ ਤੇ ਅਸੀਂ ਕੋਈ ਕਿਤਾਬ ਪੜ੍ਹਨੇ ਆ, ਇੱਕ ਵਾਰੀ ਕੋਈ ਪੇਜ ਪੜ੍ਹਿਆ, ਉਸ ਤੋਂ ਅੱਗੇ ਨਿਕਲ ਗਏ। ਦੁਨਿਆਵੀ ਪੁਸਤਕ ਥੋੜੀ ਜੀ ਆਪਾਂ ਨਜ਼ਰ ਮਾਰਨੇ ਆ, ਪਰ ਆਪ ਜੀ ਕਹਿ ਰਹੇ ਹੋ ਵੀ ਅਰਥ ਵਿਚਾਰ ਪੜ੍ਹਦਾ ਹੋਵੇ ਉਹਨੂੰ ਵਾਰ-ਵਾਰ ਵਿਚਾਰੇ, ਸੁਣੇ ਹੋਏ ਨੂੰ ਵਾਰ-ਵਾਰ ਵਿਚਾਰੇ। ਵਿਚਾਰਨ ਦਾ ਮਤਲਬ ਕੀ? ਹਜ਼ੂਰ ਨੇ ਕਿਹਾ ਉਹਦਾ ਮਤਲਬ ਇਹ ਹੈ ਕਿ ਜੋ ਕੁਝ ਸ਼ਬਦ ਵਿੱਚ ਦੱਸਿਆ ਗਿਆ ਹੈ ਉਸ ਨਾਲ ਆਪਣੇ ਮਨ ਨੂੰ ਤੋਲੀ ਜਾਏ ਕਿ ਜੋ ਸਤਿਗੁਰਾਂ ਨੇ ਕਿਹਾ ਇਹਨੂੰ ਮੈਂ ਆਪਣੀ ਜ਼ਿੰਦਗੀ ਵਿੱਚ ਅਭਿਆਸ ਵੀ ਕਰ ਰਿਹਾ ਹਾਂ। ਤੇ ਮਹਾਰਾਜ ਕਹਿੰਦੇ ਫਿਰ ਇਹ ਮਨ ਟਿਕਣਾ ਸ਼ੁਰੂ ਹੋ ਜਾਏਗਾ, ਇਹਨੂੰ ਸਮਝ ਪੈ ਜਾਏਗੀ। ਇਤਿਹਾਸਕ ਬੋਲ ਨੇ, ਧਰਿਓ ਅਰਥ ਜੋ ਸ਼ਬਦ ਮਝਾਰਾ, ਬਾਰ ਬਾਰ ਉਰ ਕਰੈ ਵਿਚਾਰਾ, ਕਿਆ ਗੁਰ ਕਹੈ ਕਰੈ ਹਮ ਕਹਾਂ। ਬਸ ਆਹ ਹੈ ਵਿਚਾਰ ਕਿ ਸਤਿਗੁਰੂ ਕਹਿ ਕੀ ਰਹੇ ਨੇ ਤੇ ਮੇਰੇ ਮਨਾ ਤੂੰ ਕੀ ਕਰ ਰਿਹਾ ਹੈ। ਜਿਹਨੂੰ ਆਪਾਂ ਬਾਣੀ 'ਚ ਇਹ ਸ਼ਬਦ ਅਕਸਰ ਪੜ੍ਹਨੇ ਆ ਕਿ ਇਸ ਮਨ ਕੋ ਕੋਈ ਖੋਜੋ ਭਾਈ, ਇਸ ਮਨ ਨੂੰ ਪੁੱਛ। ਧਰਿਓ ਅਰਥ ਜੋ ਸ਼ਬਦ ਮਝਾਰਾ, ਬਾਰ ਬਾਰ ਉਰ ਕਰੋ ਵਿਚਾਰਾ, ਕਿਆ ਗੁਰ ਕਹੈ ਕਰੈ ਹਮ ਕਹਾਂ। ਤੇ ਮਹਾਰਾਜ ਕਹਿੰਦੇ ਸਨੈ ਸਨੈ ਮਨ ਮੋਰੋ ਮਹਾ, ਐਸਤਾ ਐਸਤਾ ਇਸ ਮਨ ਨੂੰ ਅਰਥ ਵਿਚਾਰ ਵਿੱਚ ਲੈ ਜਾਏਗਾ ਤੇ ਇਹ ਮਨ ਜਿਹੜਾ ਸਮਝਣਾ ਸ਼ੁਰੂ ਹੋ ਜਾਏਗਾ।